ਇਦਾਂ ਕਰਨਾ ਵਾ, ਇਹਦਾ ਨਾ ਰਿਸ਼ਤਾ ਤੜਾਉਣਾ ਵਾ। ਪਰ ਚੱਕਰ ਇਹ ਆ ਵੀ ਇਹ ਕੰਮ ਕਰੂਗਾ ਕੌਣ? ਇੱਕ ਨਾ ਰਿਸ਼ਤਾ ਤੜਾਉਣਾ ਵਾ। ਹਾਂ, ਐਡਰੈਸ ਤੈਨੂੰ ਮੈਂ ਸਾਰਾ ਦੱਸਤਾ ਵਾ, ਠੀਕ ਹੈ ਨਾ? ਨੰਬਰ ਵੀ ਉਹਨਾਂ ਦਾ ਘੱਲਤਾ ਵਾ।
ਇਹ ਬੜੀ ਗੱਲ ਮਾੜੀ ਹੋਈ ਆ, ਇਹ ਤੇ ਧੋਖਾ ਹੀ ਕਰ ਦੇਣ ਲੱਗੇ ਸਾਡੇ ਨਾਲ ਫਿਰ। ਆਹ ਤੇ ਚੰਗਾ ਕੀਤਾ ਤੁਸੀਂ ਫੋਨ ਕਰਕੇ ਦੱਸਤਾ ਸਾਨੂੰ। ਪਹਿਲਾਂ ਕਹਿੰਦੇ ਇਹ ਮੁੰਡੇ ਨੇ ਆਉਣਾ ਨਹੀਂਗਾ, ਛੁੱਟੀ ਨਹੀਂ ਮਿਲਦੀ। ਹੁਣ 10 ਦਿਨਾਂ ਦੇ ਵਿੱਚ ਇਹਨਾਂ ਨੂੰ ਇੰਨੀ ਕਾਹਲੀ ਪਈ ਆ, ਕੋਈ ਕਾਰਨ ਤੇ ਹੋਊਗਾ ਹੀ ਨਾ।
ਮੇਰੀ ਗੱਲ ਸੁਣੋ, ਸਾਰਾ ਕੁਝ ਬੁੱਕ ਕੀਤਾ ਆ, ਪੈਲੇਸ ਬੁੱਕ ਕੀਤੇ ਆ, ਚੀਜ਼ਾਂ ਸਾਰੀਆਂ ਬਣੀਆਂ ਨੇ, ਤੇ ਹੁਣ ਕਿੱਦਾਂ ਕਰਾਂਗੇ? ਨਾ
ਉਹ ਗੱਲ ਸੁਣੋ ਮੇਰੀ, ਕੁੜੀ ਦੀ ਜ਼ਿੰਦਗੀ ਨੂੰ ਇਹ ਸਾਰਾ ਕੁਝ ਜਿਹੜਾ ਵਾ ਬਹੁਤਾ ਵਾ ਜ਼ਰੂਰੀ।
ਨਹੀਂ, ਮੇਰੀ ਕੁੜੀ ਦੀ ਜ਼ਿੰਦਗੀ ਕਿਉਂ ਲੱਗੀ ਆ ਖਰਾਬ ਕਰਨ? ਹੈਂ? ਜੇ ਤੈਨੂੰ ਮਾੜਾ ਮੋਟਾ ਕੋਈ ਪਤਾ ਸੀ ਉਹਨਾਂ ਦਾ ਤੇ ਤੂੰ ਇਹ ਰਿਸ਼ਤਾ ਨਾ ਕਰਾਉਂਦੀ।
ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ।
ਉਹ ਮੰਮੀ, ਮੈਂ ਤੇ ਇਹ ਗੱਲ ਤੋਂ ਹੈਰਾਨ ਵਾਂ ਵੀ ਝੂਠੀ ਗੱਲ ਬਣਾ ਕੇ ਨਹੀਂ ਦਿੱਤੀ ਆ। ਪਾਸਪੋਰਟ ਮੇਰਾ ਮੇਰੇ ਕੋਲ, ਵੀਜ਼ਾ ਮੇਰਾ ਵਧਿਆ ਵਾ।
ਉਹ ਰਮਨ, ਤੈਨੂੰ ਗਲਤਫਹਿਮੀ ਹੋ ਗਈ ਆ, ਐਵੇਂ ਕਿਸੇ ਨੇ ਰੌਲਾ ਪਾਤਾ ਹੋਣਾ ਵਾ।